ਜਸਵਿੰਦਰ ਸਿੰਘ।
ਜਿਹੜੇ ਜਿਹੜੇ ਮਰਨ ਆਏ ਸੀ?
ਹੇਮਰਾਜ ਜੀ, ਇਹ ਸਾਡੇ ਗੁਆਂਢੀ ਸੀਗੇ ਜੀ।
ਅੱਛਾ ਜੀ, ਕੀ ਹਾਦਸਾ ਹੋਇਆ?
ਇਹ ਕਹਿੰਦੇ ਕਿ ਉੱਥੇ ਡੰਗਰ ਨਵਾ ਰਹੇ ਸੀਗੇ ਆਪਣੇ, ਤੇ ਉਹ 'ਚ ਮੋਟਰ 'ਚ ਕਿਤੇ ਕਰੰਟ ਕੁਰੰਟ ਹੋਣਾ, ਉਹ ਦੋਨਾਂ ਪਹਿਲਾਂ ਮੁੰਡੇ ਨੂੰ ਲੱਗ ਗਿਆ, ਨਾਲ ਹੀ ਫਾਦਰ ਨੂੰ ਲੱਗ ਗਿਆ, ਦੋਨਾਂ ਇਕੱਠੇ, ਦੋਨਾਂ ਔਨ the spot death ਹੋ ਗਈ।
ਅੱਛਾ ਜੀ।
ਲੈ ਕੇ ਉਰੇ ਹਸਪੀਟਲ ਆਇਆ ਤਾਂ ਉਹਨਾਂ ਨੇ ਕਹਿੰਦੇ ਡੈਡ ਹੈ।
ਤੇ ਹੋਰ ਘਰ 'ਚ?
ਹਾਂਜੀ।
ਹੋਰ ਘਰ 'ਚ?
ਘਰ 'ਚ ਇਹਨਾਂ ਦੀ ਵਾਈਫ ਸੀ ਇਕੱਲੀ ਬਸ, ਉਹਨੇ ਦੇਖਿਆ, ਉਹਨੇ ਰੌਲਾ ਪਾਇਆ ਮੁਹੱਲੇ 'ਚ, ਤੇ ਤਾਂ ਸਾਰੇ ਇਕੱਠੇ ਹੋ ਕੇ ਅਸੀਂ ਭੱਜੇ। ਜਾਨੂੰ ਗਏ ਅਸੀਂ ਤਾਰ ਤੂਰ ਵੱਢੀ ਉਹਨੂੰ, ਤਾਂ ਟਾਈਮ ਕਾਫੀ ਹੋ ਗਿਆ ਸੀ ਨਾ ਉਹ ਕਰੰਟ ਲੱਗੇ ਨੂੰ ਤੇ।
ਮੇਰੇ ਨਾਮ ਜੱਸੀ ਲੰਗੋਰੀਆ, ਮੈਂ ਸਰਪੰਚ ਇੱਥੇ ਸ਼ਿਵਮ ਕਲੋਨੀ ਦੇ ਵਿੱਚ।
ਕੀ ਇਹ ਹਾਦਸਾ ਹੋਇਆ, ਕੀ ਗੱਲ?
ਹਾਦਸਾ ਜੀ ਬਸ ਅਚਨਚੇਤ ਜਿਹੜਾ ਇਹ ਆਪਦੀ ਵੱਛੀ ਨੂੰ ਨਵਾ ਰਹੇ ਸੀ ਤੇ ਉਹਨੂੰ ਕਰੰਟ ਲੱਗ ਗਿਆ। ਉਹ ਮੁੰਡੇ ਨੂੰ ਪਤਾ ਨਹੀਂ ਲੱਗਿਆ ਵੀ ਇਹਨੂੰ ਕਰੰਟ ਲੱਗ ਗਿਆ। ਉਹਨੇ ਆਖਿਆ ਉੱਦਾਂ ਡਿੱਗ ਪਈ। ਉਹ ਚੱਕਣ ਆਇਆ, ਉਹ ਮੁੰਡਾ ਵੀ ਫੜ ਲਿਆ ਤੇ ਫਾਦਰ ਨੂੰ ਲੱਗਿਆ ਵੀ ਉਹ ਚੱਕੀ ਨਹੀਂ ਜਾ ਰਹੀ ਉਹ ਤੋਂ ਇਕੱਲੇ ਤੋਂ, ਉਹ ਵੀ ਨਾਲ ਲੱਗ ਗਿਆ। ਦੋਨਾਂ ਨੂੰ ਕਰੰਟ ਲੱਗ ਕੇ ਦੋਨਾਂ ਦੀ ਅਚਨਚੇਤ ਡੈਥ ਹੋ ਗਈ। ਇੱਥੇ ਲੈ ਕੇ ਉਰੇ ਡਾਕਟਰ ਨੇ ਮ੍ਰਿਤਕ ਘੋਸ਼ਿਤ ਕਰਤਾ।
ਜੇ ਗੱਲ ਕਰੀਏ ਜਿਹੜੇ ਘਰ ਦੇ ਹਾਲਾਤ ਕਿਹੋ ਜਿਹੇ ਨੇ, ਕੌਣ ਕੌਣ ਘਰੇ?
ਕਰਦੇ ਵਧੀਆ ਪਰਿਵਾਰ ਹੈ ਜੀ, ਮਿਹਨਤੀ ਪਰਿਵਾਰ ਹੈ ਸਾਰਾ ਪਰਿਵਾਰ। ਇਹ ਥਾਣੇਦਾਰ ਵੀ ਸੀਗਾ, ਜੋਬ ਕਰਦਾ ਸੀ, ਬਹੁਤ ਮਿਹਨਤ ਕਰਦੇ ਸੀ ਆਪ ਆਪਦੇ, ਮਤਲਬ ਕਿ ਆਪਦੇ ਕੰਮ 'ਚ ਬਿਜੀ ਰਹਿੰਦੇ ਸੀ ਸਾਰਾ ਦਿਨ। ਬਹੁਤ ਵਧੀਆ। ਤਾਂ ਆਹ ਥੋੜ੍ਹੇ ਦਿਨ ਹੋ ਗਏ ਬਾਹਰ ਗਿਆ।
ਡਾਕਟਰ ਹਿਮਾਂਸ਼ੂ।
ਜੀ, ਇੱਕ ਰਾਤ ਨੂੰ ਵਿੱਚ ਦੋ ਬੰਦੇ ਡੈਡ ਹੋ ਗਏ, ਕੀ ਕਾਰਨ ਹੈ?
ਦੇਖੋ, ਸਾਡੇ ਕੋਲ ਦੋ ਬੰਦੇ ਆਏ ਸੀਗੇ ਮਾਰਨਿੰਗ में 7:45 पे। एक तो ਜੱਸੀ था, एक था हेमराज, ਠੀਕ ਹੈ। ਦੋਨੋਂ ਦੀ ਜੋ ਡੈਥ ਹੋਈ ਹੈ, ਮੋਸਟ ਪ੍ਰੋਬਬਲੀ ਕਰੰਟ ਲੱਗਣ ਦੇ ਕਾਰਨ ਹੋਈ ਹੈ। ਬਾਕੀ ਤੋਂ ਜਦ ਪੋਸਟਮਾਰਟਮ ਕਰਾਂਗੇ ਤਾਂ ਪਤਾ ਲੱਗੇਗਾ ਸਾਨੂੰ। ਤਾਂ ਹਾਲੇ ਅਸੀਂ ਬੋਡੀਆਂ ਨੂੰ ਜੋ ਮੋਰਚਰੀ ਕੇ ਅੰਦਰ ਸ਼ਿਫਟ ਕਰ ਦੀ ਹੈ। ਬਾਕੀ ਪੋਸਟਮਾਰਟਮ ਦੇ ਬਾਅਦ ਸਾਨੂੰ ਕਲੀਅਰ ਹੋ ਜਾਏਗਾ ਕਿ ਡੈਥ ਹੋਣ ਦਾ ਕੀ ਕਾਰਨ ਸੀਗਾ ਪੇਸ਼ੈਂਟ ਦੀ।
ਜੀ।
ਆ ਜਾ ਬੇਟੇ।